ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਬਹੁਤ ਹੀ ਸੋਹਣਾ ਸੂਟ ਦਿਖਾਉਣੇ ਆ। ਦੇਖੋ, ਅਸੀਂ ਇਹ ਆਪਦੇ ਹੱਥਾਂ ਨਾਲ ਕੱਢਿਆ ਹੋਇਆ ਸੂਟ ਹੈ। ਇਹ ਕਾਫੀ ਸਾਲ ਪਹਿਲਾਂ ਕੱਢਿਆ ਸੀ। ਦੇਖੋ, ਤੇ ਇਹਦੇ ਵਿੱਚ ਆਪਾਂ ਵੀ ਥਰੈਡ ਦਾ ਵੀ ਕੰਮ ਕੀਤਾ। ਦੇਖੋ, ਇਹ ਫਲਾਵਰ ਬਣਾਇਆ ਆਪਾਂ ਤੇ ਦਬਕੇ ਦਾ, ਸਿੱਪੀ ਮੋਤੀ ਦਾ ਇਹ ਦਬਕਾ ਲਾਇਆ ਹੋਇਆ, ਇਹ ਵੀ ਦਬਕਾ ਮੋਤੀ ਲਾਏ ਆ। ਦੇਖੋ, ਆਹ ਵੇਖੋ ਕਿੰਨ ਡਿਜ਼ਾਈਨ ਬਣਾਏ ਆ, ਆਹ ਹੋਰ ਡਿਜ਼ਾਈਨ ਦੇ ਬਣਾਏ ਆ, ਆਹ ਹੋਰ ਡਿਜ਼ਾਈਨ ਆ, ਇੱਥੇ ਮੋਤੀ ਲਾਏ ਆ, ਇਹਦਾ ਕੀਤਾ ਆਹ ਲਾਮੀ ਆਰੀ ਦਾ ਕੰਮ ਕੀਤਾ ਆਪਾਂ। ਇਹ ਆਰੀ ਦਾ ਕੰਮ ਵੀ ਹੈ ਤੇ ਧਾਗੇ ਦਾ ਕੰਮ ਵੀ ਹੈ, ਰੀਲ ਦਾ ਤੇ ਦੂਜੀ ਰੀਲ ਦਾ ਵੀ ਕੰਮ ਹੈ। ਦੇਖੋ, ਇਹ ਤੇ ਦਬਕੇ ਦਾ ਵੀ ਹੈ, ਸਿੱਪੀ ਮੋਤੀ ਦਾ। ਦੇਖੋ, ਇਹ ਕਾਫੀ ਸਾਲ ਪਹਿਲਾਂ ਅਸੀਂ ਸੂਟ ਕੱਢਿਆ ਸੀ, ਮੈਂ ਹੀ ਆਪਦੇ ਕੱਢਿਆ ਸੂਟ ਹੱਥੀਂ। ਤੇ ਸਾਰੇ 'ਚ ਅਸੀਂ ਇਹ ਦੇਖੋ ਬੂਟੀ ਪਾਈ ਸੀਗੀ ਦਬਕੇ ਦੀ, ਸਾਰੇ 'ਚ ਪਾਈ ਹੋਈ ਹੈ ਤੇ ਬਹੁਤ ਹੀ ਸੋਹਣਾ ਸੂਟ ਹੈ ਇਹ। ਇਹਦਾ ਡਰਾਈ ਕਲਰ ਹੈ ਤੇ ਬਹੁਤ ਸੋਹਣਾ ਸੂਟ ਹੈ। ਦੇਖੋ ਤੁਸੀਂ ਡਿਜ਼ਾਈਨ ਆਪ ਹੀ ਅਸੀਂ ਟਰੇਸ ਕੀਤਾ ਸੀਗਾ ਤੇ ਆਪ ਹੀ ਅਸੀਂ ਇਹ ਬਣਾਇਆ ਸੀ। ਕਿਸੇ ਦਾ ਵੇਖ ਕੇ ਬਣਾਇਆ ਸੀ ਸੂਟ, ਉਹਨਾਂ ਨੇ ਕਢਵਾਇਆ ਸੀ, ਉਹਨਾਂ ਨੂੰ ਵੇਖ ਕੇ ਅਸੀਂ ਇਹ ਸੂਟ ਤਿਆਰ ਕੀਤਾ ਸੀ। ਇਹਦੀਆਂ ਬਾਹਾਂ ਤੇ ਵੀ ਅਸੀਂ ਡਿਜ਼ਾਈਨ ਬਣਾਇਆ। ਉਨਾ ਹੀ ਕੰਮ ਅਸੀਂ ਬਾਹਾਂ ਤੇ ਕੀਤਾ ਹੋਇਆ। ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ ਤੇ ਸਾਡਾ ਸੂਟ ਕਿਹੋ ਜਿਹਾ ਲੱਗਿਆ। ਕਢਾਈ ਦੇਖੋ, ਇਹ ਆਪਾਂ ਗਲੇ ਤੇ ਕਰੇ ਇਹਦੇ ਸਾਰੇ ਬੂਟੀਆਂ ਪਾਈਆਂ ਸੀਗੀਆਂ ਤੇ ਇਹਦੇ ਨਾਲ ਇਹਦੇ ਨਾਲ ਦੀ ਸਲਵਾਰ ਹੈ। ਦੇਖੋ, ਇਹ ਪ੍ਰੈਸ ਕਰਨ ਵਾਲਾ। ਅੱਜ ਅਸੀਂ ਇਹ ਅਲਮਾਰੀ ਖੋਲ੍ਹੀ ਸੀ, ਉਹਦੇ ਵਿੱਚ ਪਿਆ ਸੀਗਾ ਤੇ ਮੈਂ ਚੱਲ ਦਿਖਾਈ ਦਿੰਨੇ ਆ ਭੈਣਾਂ ਨੂੰ। ਆਹ ਦੁਪੱਟਾ ਪਿਓਰ ਦਾ ਦੁਪੱਟਾ ਇਹ, ਤੇ ਇਹ 'ਤੇ ਆਪਾਂ ਲੈਸ ਲਾਈ ਸੀਗੀ। ਹੁਣ ਤੁਹਾਨੂੰ ਇੱਕ ਹੋਰ ਸੂਟ ਦਿਖਾਉਂਦੇ, ਉਹ ਵੀ ਸਾਡਾ ਹੱਥੀਂ ਸੂਟ ਕੱਢਿਆ ਹੋਇਆ ਮੋਤੀਆਂ ਨਾਲ। ਇਹਦੇ ਨਾਲ ਦੇ ਮੈਂ ਦੋ ਸੂਟ ਕੱਢੇ ਸੀਗੇ।
ਸਾਰਾ ਮੋਤੀਆਂ ਦਾ ਕੰਮ ਹੈ ਇਹਦੇ ਉੱਤੇ ਤੇ ਥਰੈਡ ਦਾ ਕੰਮ ਹੈ। ਦੇਖੋ, ਫਲਾਵਰ ਬਣਾਏ ਹੋਏ ਦੇਖੋ। ਤੇ ਇਹ ਤੇ ਪਾਈਪਾਂ ਦਾ ਵੀ ਕੰਮ ਹੈ, ਜਿਹੜੇ ਕੱਟ ਦਾਣੇ ਦਾ, ਕੱਟ ਦਾਣੇ ਦਾ ਵੀ ਕੰਮ ਹੈ ਤੇ ਮੋਤੀ ਦਾ ਵੀ ਕੰਮ ਹੈ, ਸਿੱਪੀ ਦਾ ਵੀ ਕੰਮ ਹੈ, ਬਰੀਕ ਮੋਤੀ ਦਾ ਵੀ ਕੰਮ ਹੈ ਦੇਖੋ। ਤੇ ਇਹ ਘੇਰੇ ਦਾ, ਘੇਰੇ ਤੇ ਆਪਾਂ ਡਿਜ਼ਾਈਨ ਬਣਾਇਆ ਦੇਖੋ। ਤੇ ਇਹਦੇ ਵਿੱਚ ਫਲਾਵਰ ਪਾਏ ਆ ਦੇਖੋ, ਸਾਰੇ ਕਮੀਜ਼ 'ਚ ਪਾਏ ਆਪਾਂ ਫਲਾਵਰ ਇਹ। ਤੇ ਆਹ ਜਿਹੜਾ ਹੈਗੇ ਫੁੱਲ ਬਣਾਏ ਆਪਾਂ, ਇਹਦੇ ਗੋਟਾ ਹੁੰਦਾ ਜਿਹੜਾ। ਤੇ ਗਲਾ ਬਹੁਤ ਭਾਰੀ ਹੈ ਦੇਖੋ, ਗਲੇ ਦਾ ਡਿਜ਼ਾਈਨ। ਇਹ ਵੀ ਆਪਾਂ ਆਪਣੇ ਹੱਥੀਂ ਸੂਟ ਤਿਆਰ ਕੀਤਾ ਗਲੇ ਦਾ ਡਿਜ਼ਾਈਨ। ਇਹ ਵੀ ਆਪਾਂ ਟਰੇਸ ਕਰਕੇ ਵਿੱਚ ਹੀ ਇਹ 'ਚ ਆਰੀ ਦਾ ਕੰਮ ਹੈ, ਵਿੱਚ ਹੀ ਮੋਤੀਆਂ ਦਾ, ਧਾਗੇ ਦਾ, ਅਤੇ ਆਪਾਂ ਫਲਾਵਰ ਆਪ ਬਣਾਏ ਹੈ ਗੋਟਾ ਲਿਆ ਕੇ। ਅਤੇ ਇਹਦੀਆਂ ਬਾਹਾਂ 'ਤੇ ਵੀ ਡਿਜ਼ਾਈਨ ਬਣਾਇਆ ਦੇਖੋ, ਇਹਦੀਆਂ ਬਾਹਾਂ 'ਤੇ ਡਿਜ਼ਾਈਨ ਬਣਾਇਆ ਦੇਖੋ। ਇਹ ਵੀ ਕਾਫੀ ਸਾਲ ਪਹਿਲਾਂ ਦਾ ਸੂਟ ਹੈ, ਇਹ ਤਾਂ ਹੁਣ ਮੇਰੇ ਭੀੜਾ ਹੋ ਗਿਆ। ਇਹ ਸੂਟ ਮੇਰੇ ਸੂਟ ਤੋਂ ਵੀ ਪਹਿਲਾਂ ਦਾ ਸੂਟ ਹੈ, ਇਹ ਬਾਅਦ 'ਚ ਕੱਢਿਆ, ਇਹ ਪਹਿਲਾਂ ਕੱਢਿਆ ਇਹ ਤੋਂ। ਅਤੇ ਹੁਣ ਤੁਸੀਂ ਇੱਕ ਮੇਰੀ ਜਾਕਟ ਬਣਾਈ ਵੀ ਹੈ, ਬਾਗ ਦਾ ਡਿਜ਼ਾਈਨ ਬਣਾਇਆ ਦੇਖੋ। ਇਹ ਜਾਕਟ ਹੈ, ਇਹ ਬਹੁਤ ਪਾਈ ਜਾਕਟ। ਆਹ ਸਾਰਾ ਬਾਗ ਦਾ ਡਿਜ਼ਾਈਨ ਹੈ, ਇਸ ਤਰ੍ਹਾਂ ਜਾਕਟ 'ਤੇ ਪਾਇਆ। ਇਹ ਆਪਾਂ ਕਰੋਸ਼ੀਆ ਲਾਇਆ, ਇਹ ਸਾਰਾ ਆਪਾਂ ਬਾਗ ਦਾ ਡਿਜ਼ਾਈਨ ਬਣਾਇਆ ਸੀਗਾ। ਜਿਹੜਾ ਡਿਜ਼ਾਈਨ ਵੀ ਬਾਗ 'ਤੇ ਸੀਗਾ, ਬਾਰਡਰ ਇਹ ਵਿੱਚ ਸੀਗਾ। ਇੱਧਰ ਵੀ ਆਪਾਂ ਫਿਰ ਬਾਰਡਰ ਕਰਤਾ। ਇਹ ਆਪ ਹੀ ਸਿਲਾਈ ਕੀਤੀ ਸੀ ਅਸੀਂ ਅਤੇ ਆਪ ਹੀ ਮੈਂ ਇਹ ਤਿਆਰ ਕੀਤੀ ਹੈ ਜਾਕਟ। ਇਹ ਮੈਂ ਮੇਰੇ ਬੇਟੇ ਦੀ ਜਾਕਟ ਬਣਾਈ ਸੀਗੀ, ਅੱਜ ਤੋਂ ਅਠਾਈ ਉਨੱਤੀ ਸਾਲ ਹੋ ਗਏ ਇਹਨੂੰ ਬਣਾਈ ਨੂੰ ਜਾਕਟ ਨੂੰ, ਅਠਾਈ ਸਾਲ ਹੋ ਗਏ, ਸਤਾਈ ਸਾਲ ਹੋ ਗਏ ਜਾਕਟ ਬਣਾਈ ਨੂੰ ਇਹਨੂੰ। ਸਾਲ ਬਾਅਦ ਬਣਾਈ ਸੀਗੀ ਮੈਂ ਮੇਰੇ ਬੇਟੇ ਦੇ ਜਨਮ ਤੋਂ। ਦੇਖੋ, ਇਹਦੀ ਬੈਕ ਸਾਈਡ ਵੀ ਮੈਂ ਡਿਜ਼ਾਈਨ ਬਣਾਇਆ ਦੇਖੋ। ਅਤੇ ਇਹ ਵੀ ਬਾਗ 'ਚ ਸੀਗਾ, ਫਲਾਵਰ ਬਣਿਆ ਹੋਇਆ।
ਇਸ ਤਰ੍ਹਾਂ ਦਾ। ਇਹ ਬਾਗ ਦਾ ਡਿਜ਼ਾਈਨ ਆ, ਬਾਗ ਸੀ ਬਹੁਤ ਭਾਰੀ। ਪੱਟ ਦੀਆਂ ਰੀਲਾਂ ਨਾਲ ਕਢਾਈ ਕੀਤੀ ਹੈ ਖੱਦਰ ਦੇ ਉੱਤੇ। ਦੇਖੋ, ਜੇ ਤੁਹਾਨੂੰ ਇਹ ਪਸੰਦ ਆਵੇ, ਸਾਡੇ ਸੂਟ ਤੇ ਜੈਕਟ ਪਸੰਦ ਆਈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖੋ ਸੂਟ ਤੁਹਾਨੂੰ ਕਿਹੋ ਜਿਹੇ ਲੱਗੇ। ਤੇ ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ ਨਵੀਂ ਵੀਡੀਓ ਲੈ ਕੇ। ਤੇ ਸਾਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ। ਦੇਖੋ ਸੂਟ ਕਿੱਡਾ ਭਾਰੀ ਸੂਟ ਅਸੀਂ ਇਹ ਕਢਾਈ ਕੀਤੀ ਹੈ ਕਿੱਡੇ ਭਾਰੀ ਸੂਟ ਦੇ ਉੱਤੇ। ਇਹ ਜਿਨ੍ਹਾਂ ਨੇ ਕਢਵਾਇਆ ਸੀ, ਬਹੁਤ ਹੀ ਮਹਿੰਗਾ ਸੂਟ ਕਢਵਾਇਆ ਸੀ ਇਹ ਉਸ ਟਾਈਮ 'ਚ। ਅੱਜ ਤੋਂ ਇਹ ਸੂਟ ਨੂੰ ਵੀ ਬਣੇ ਨੂੰ ਹੋ ਗਏ ਹੋਣਗੇ ਬਾਰਾਂ ਤੇਰਾਂ ਸਾਲ ਬਣੇ ਨੂੰ, ਇਸ ਸੂਟ ਨੂੰ ਵੀ ਬਾਰਾਂ ਤੇਰਾਂ ਸਾਲ ਹੋ ਗਏ ਬਣੇ ਨੂੰ। ਅਤੇ ਉਦੋਂ ਇਹਦੀ ਕਢਾਈ ਵੀ ਬਹੁਤ ਦਿੱਤੀ ਸੀ ਉਹਨਾਂ ਨੇ, ਤਿੰਨ ਹਜ਼ਾਰ ਪੈਂਤੀ ਸੌ ਰੁਪਈਆ ਕਢਾਈ ਦਿੱਤੀ ਸੀ ਉਦੋਂ। ਮਸ਼ਹੂਰ ਬਠਿੰਡੇ ਦਾ ਮਸ਼ਹੂਰ ਸੀਗਾ ਕਢਾਈ ਵਾਲਾ, ਮੁਸਲਮਾਨ ਸੀਗਾ ਅੰਕਲ, ਅਤੇ ਉਹ ਉਹ ਤੋਂ ਕਢਵਾਇਆ ਸੀ ਉਹਨਾਂ ਨੇ ਅਤੇ ਉਹਨਾਂ ਦਾ ਹੀ ਡਿਜ਼ਾਈਨ ਅਸੀਂ ਲਾਇਆ। ਇਹ ਜਮਾਂ ਸੇਮ ਤੋਂ ਸੇਮ ਅਸੀਂ ਸੂਟ ਬਣਾਇਆ, ਜਿਵੇਂ ਇਸੇ ਤਰ੍ਹਾਂ ਉਹਨਾਂ ਦਾ ਸੂਟ ਸੀਗਾ, ਸੇਮ ਤੋਂ ਸੇਮ ਬਣਾਤਾ ਸੀਗਾ। ਅਤੇ ਇਹ ਵੀ ਆਪਾਂ ਸੇਮ ਤੋਂ ਸੇਮ ਹੀ ਬਣਾਇਆ ਸੀ। ਇਹ ਵੀ ਉਸੇ ਦਾ ਹੀ ਕੱਢਿਆ ਹੋਇਆ ਮੁਸਲਮਾਨ ਦਾ। ਉੱਤੇ ਆ ਕੇ ਸਾਰੇ 'ਚ ਪਾਏ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਅਤੇ ਜੇ ਸਾਥੋਂ ਸੂਟ ਤਿਆਰ ਕਰਵਾਉਣੇ ਹੋਣ, ਪੇਂਟ ਵਾਲੇ, ਮੀਟਰ ਵਰਕ ਵਾਲੇ, ਕਢਾਈ ਵਾਲੇ, ਮਸ਼ੀਨ ਵਰਕ ਵਾਲੇ, ਤਾਂ ਸਾਨੂੰ ਔਡਰ ਕਰ ਸਕਦੇ ਹੋ। ਅਤੇ ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਕਰੋ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਅਤੇ ਸਾਨੂੰ ਸੂਟਾਂ ਦਾ ਔਡਰ ਵੱਧ ਤੋਂ ਵੱਧ ਦਿਓ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਅਸੀਂ ਘਰ ਤੋਂ ਹੀ ਕੰਮ ਕਰਦੇ ਹਾਂ, ਸਾਡੇ ਕੋਈ ਐਂ ਵੀ ਸ਼ਹਿਰ ਦੇ ਵਿੱਚ ਕੋਈ ਦੁਕਾਨ ਨਹੀਂ ਗੀ, ਅਸੀਂ ਘਰੋਂ ਹੀ ਕੰਮ ਕਰਦੇ ਹਾਂ। ਅਤੇ ਬੱਲੂਆਣੇ ਤੋਂ ਅਸੀਂ ਬੋਲਦੇ ਹਾਂ ਅਤੇ ਘਰੋਂ ਕੰਮ ਕਰਦੇ ਹਾਂ। ਅਤੇ ਸਾਡਾ WhatsApp number ਦਿੱਤਾ ਹੁੰਦਾ ਅਤੇ ਤੁਸੀਂ ਸਾਨੂੰ WhatsApp 'ਤੇ ਮੈਸੇਜ ਕਰ ਸਕਦੇ ਹੋ, ਫੋਨ ਕਰ ਸਕਦੇ ਹੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।